ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੋਏ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੋਏ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਨਣਦ ਮੈਨੂੰ ਪੁੱਛਣ ਲੱਗੀ, ਭਾਬੀ ਪੇਕਿਆਂ ਤੋਂ ਦਾਜ ਕੀ ਲਿਆਈ? ਨਣਾਨ ਮੈਨੂੰ ਪੁੱਛਣ ਲੱਗੀ, ਭਾਬੀ ਪੇਕਿਆਂ ਤੋਂ ਦਾਜ ਕੀ ਲਿਆਈ? ਨਣਾਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਨਣਾਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਜਠਾਣੀ ਮੈਨੂੰ ਪੁੱਛਣ ਲੱਗੀ, ਦਰਾਣੀ ਪੇਕਿਆਂ ਤੋਂ ਦਾਜ ਕੀ ਲਿਆਈ? ਜਠਾਣੀ ਮੈਨੂੰ ਪੁੱਛਣ ਲੱਗੀ, ਦਰਾਣੀ ਪੇਕਿਆਂ ਤੋਂ ਦੱਸ ਕੀ ਲਿਆਈ? ਜਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਵਖਾਈ। ਜਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਵਖਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪਰੀਤ ਬੜੀ ਲਾਈ।